ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲਸ ਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਜਿਹੜਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। YouTube ਤੋਂ ਇਲਾਵਾ ਸਾਨੂੰ ਇੰਸਟਾ ਤੇ ਫੋਲੋ ਕਰੋ, Sandhu Boutique Kotduna ਨਾਮ ਸਾਡੀ ਇੰਸਟਾ ਆਈਡੀ ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਦੇਖ ਕੇ ਸਿਲੈਕਟ ਕਰਕੇ ਆਪਣਾ ਜਿਹੜਾ ਸੇਮ ਟੂ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਫੈਬਰਿਕ ਆ, ਸਟਿਚਿੰਗ ਆ, ਵਰਕ ਆ, ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਬੁਟੀਕ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਬਿਲਕੁਲ ਡਿਫਰੈਂਟ ਆਪਾਂ ਵਰਕ ਦੇ ਨਾਲ ਲੈ ਕੇ ਆਏ ਹਾਂ, ਬਿਲਕੁਲ ਡਿਫਰੈਂਟ ਸਟਾਈਲ ਦੇ ਨਾਲ ਲੈ ਕੇ ਆਏਗੇ। ਡਿਜ਼ਾਈਨਰ ਸੂਟ ਵਧੀਆ ਆਪਾਂ ਪ੍ਰਿੰਟ ਦੇ ਉੱਪਰ ਵਰਕ ਕਰਵਾ ਕੇ ਰੈਡੀ ਕਰਵਾਏ ਨੇਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਹਾਂਜੀ, ਦੇਖੋ ਜਿਹੜਾ ਪਹਿਲਾ ਸੂਟ ਆਪਾਂ ਨੇ ਤਿਆਰ ਕਰਵਾਇਆ ਹੈਗਾ, ਇਹ ਵਾਲਾ ਆਪਣਾ ਬਹੁਤ ਸੋਹਣਾ ਪੈਰਟ ਜਿਹਾ ਕਲਰ ਹੈਗਾ ਤੇ ਬਾਂਦਨੀ ਵਾਲੇ ਡਿਜ਼ਾਈਨ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ। ਦੇਖੋ ਬਾਂਦਨੀ ਸੂਟ ਦੇ ਬਾਂਦਨੀ ਵਾਲਾ ਡਿਜ਼ਾਈਨ ਤਿਆਰ ਕਰਵਾਇਆ। ਇਹ ਹੈਗੀ ਡਾਟਸ ਵਾਲੀ ਦੀ ਬਾਟਮ ਆ ਗਈ ਤੇ ਇਹਦਾ ਦੇਖੋ ਇਹ ਵਾਲੀ ਸ਼ਰਟ ਆ ਗਈ ਇਹਦੀ, ਆਹ ਸ਼ਰਟ ਆ ਗਈ। ਬਾਂਦਨੀ ਵਾਲਾ ਸੂਟ ਆ, ਇਹ ਕਰੇਪ ਦੇ ਵਿੱਚ ਹੈਗਾ। ਤੁਸੀਂ ਬਾਂਦਨੀ ਵਾਲਾ ਜਿਹੜਾ ਹੈਗਾ ਇਹ ਜੋਰਜੱਟ 'ਚ ਵੀ ਲੈ ਸਕਦੇ ਹੋ, ਔਰਗੈਂਜ਼ਾ ਦੇ ਵਿੱਚ ਵੀ ਲੈ ਸਕਦੇ ਹੋਗੇ। ਇੱਦਾਂ ਦੇਖੋ ਬੇਲ ਆ ਜਿਹੜੀ ਆਪਾਂ ਨੇ ਇਹ ਪਵਾਈ ਹੈਗੀ ਘੇਰੇ ਦੇ ਉੱਪਰ, ਇਹ ਵਾਲੀ ਘੇਰੇ ਤੇ ਬੇਲ ਆ ਗਈ ਤੇ ਇਦਾਂ ਦੇਖੋ ਆਹ ਵਾਲੀ ਆ ਗਈ ਇਹਦੇ ਨੈਕ ਦੇ ਉੱਪਰ, ਆਹ ਵਾਲੀ ਨੈਕ ਦੇ ਉੱਪਰ ਆ ਗਈ ਤੇ ਇੱਧਰ ਆ ਗਿਆ ਆਪਣਾ ਇਹਦੇ ਬਾਹਾਂ ਦੇ ਉੱਪਰ, ਇਹ ਵਾਲਾ ਬਾਹਾਂ ਦੇ ਉੱਪਰ ਆ ਗਿਆ ਡਿਜ਼ਾਈਨ। ਤੁਸੀਂ ਦੇਖੋ ਆਪਣੇ ਨਾਲ ਬਾਟਮ ਦਾ ਵੀ ਐਡ ਕਰਵਾ ਸਕਦੇ ਹੋਗੇ ਜਿਵੇਂ ਤੁਹਾਨੂੰ ਪਸੰਦ ਹੈਗਾ। ਤੇ ਇਹਦੇ ਨਾਲ ਦੇਖੋ ਇਹਦੇ ਪਿਓਰ ਚਨੂਨ ਦਾ ਜਿਹੜਾ ਦੁਪੱਟਾ ਹੈਗਾ ਉਹ ਤਿਆਰ ਕਰਵਾਇਆ ਹੈਗਾ ਤੇ ਇਹਦਾ ਜਿਹੜਾ ਵਿੱਚ ਮਜ਼ੈਂਟਾ ਜਾਂ ਪਿੰਕ ਜਿਹਾ ਕਲਰ ਸੀਗਾ ਉਹ ਵਾਲੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਕਾਫੀ ਸੋਹਣਾ ਆਪਣਾ ਹਨਾ ਜਿਹੜਾ ਸੂਟ ਹੈਗਾ ਤਿਆਰ ਹੋਇਆ ਹੈਗਾ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹ ਤਿਆਰ ਕਰਵਾ ਸਕਦੇ ਹੋ। ਕਾਫੀ ਕਲਰ ਆਪਾਂ ਨੂੰ ਕਰੇਪ ਦੇ ਵਿੱਚ ਮਿਲ ਜਾਂਦੇ ਨੇ, ਬਾਂਦਨੀ ਵਾਲੇ ਔਰਗੈਂਜ਼ਾ 'ਚ ਮਿਲ ਜਾਂਦੇ ਨੇਗੇ, ਜਾਰਜੱਟ 'ਚ ਮਿਲ ਜਾਂਦੇ ਨੇ। ਤੁਹਾਨੂੰ ਜਿਹੜਾ ਕਲਰ ਪਸੰਦ ਹੋਇਆ ਉਸੇ ਤੇ ਆਪਣੀ ਭਾਵੇਂ ਸੇਮ ਡਿਜ਼ਾਈਨਿੰਗ ਰੱਖ ਲਓ, ਭਾਵੇਂ ਕਿਸੇ ਹੋਰ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ ਇਹ ਬਰਬਰੀ ਦੀ ਫੈਬਰਿਕ ਹੈਗੀ। ਬਰਬਰੀ ਦੇ ਵਿੱਚ ਵੀ ਤੁਹਾਨੂੰ ਕਾਫੀ ਪ੍ਰਿੰਟ ਮਿਲ ਜਾਣਗੇ। ਇਸ ਵਾਰ ਤਾਂ ਬਹੁਤ ਜ਼ਿਆਦਾ ਚੱਲਿਆ ਹੋਇਆ ਬਰਬਰੀ ਵਾਲਾ। ਇਹ ਆਲ ਓਵਰ ਸੂਟ ਆਪਣਾ ਬਰਬਰੀ ਦਾ। ਦੇਖੋ ਇਹਦੇ ਵੀ ਆਪਾਂ ਨੇ ਵਰਕ ਕਰਵਾਇਆ ਗਿਆ ਇੱਦਾਂ। ਆਹ ਵਾਲਾ ਵਰਕ ਦੇਖੋ ਇਹਦੇ ਘੇਰੇ ਦੇ ਉੱਪਰ ਆ ਗਿਆ, ਘੇਰੇ ਦੇ ਉੱਪਰ ਆਹ ਵਾਲਾ ਵਰਕ ਆ ਗਿਆ। ਇਹਦਾ ਪੈਚ ਲਗਾ ਕੇ ਆਪਾਂ ਨੇ ਵਰਕ ਕੀਤਾ। ਇਹਦੇ ਵਿੱਚ ਦੇਖੋ ਆਹ ਸਕਾਈ ਜਿਹਾ ਕਲਰ ਜ਼ਿਆਦਾ ਸੀ, ਉਹ ਕਲਰ ਦਾ ਆਪਾਂ ਨੇ ਪੈਚ ਲਗਾਤਾ, ਫਿਰ ਘੇਰੇ ਤੇ ਵਰਕ ਕਰਵਾ ਲਿਆ ਇੱਦਾਂ। ਇਹ ਘੇਰੇ ਦੇ ਉੱਪਰ ਵਰਕ ਆ ਗਿਆ ਤੇ ਇੱਦਾਂ ਇਹਦੀਆਂ ਬਾਹਾਂ ਦੇ ਉੱਪਰ ਵਰਕ ਆ ਗਿਆ, ਆਹ ਵਾਲਾ ਬਾਂਹ ਤੇ ਆ ਗਿਆ। ਤੁਸੀਂ ਨਾਲ ਬਾਟਮ ਤੇ ਵੀ ਐਡ ਕਰਵਾਉਣਾ ਆਪਣਾ ਕਰਵਾ ਸਕਦੇ ਹੋ ਵਰਕ ਐਡ। ਵੈਸੇ ਇਹ ਆਪਣਾ ਘੇਰੇ ਤੇ ਬਾਹਾਂ ਵਾਲਾ ਗਾ। ਤੇ ਨਾਲ ਇਹਦੇ ਦੇਖੋ ਦੁਪੱਟਾ ਪਿਓਰ ਚਨੂਨ ਦਾ ਆਪਾਂ ਨੇ ਇੱਦਾਂ ਡਾਈ ਕਰਵਾਇਆ ਸਾਰਾ, ਕਾਫੀ ਸੋਹਣਾ ਆਪਣਾ ਦੁਪੱਟਾ ਡਾਈ ਹੋਇਆ ਹੈਗਾ।
ਤੁਸੀਂ ਆਪਣਾ ਪਿਓਰ ਔਰਗੈਂਜ਼ਾ ਦਾ, ਬਰਬਰੀ ਦਾ ਦੁਪੱਟਾ ਵੀ ਡਾਈ ਕਰਵਾ ਸਕਦੇ ਹੋ, ਕਮਲ ਚਨੂਨ ਦਾ ਵੀ ਨਾ, ਜਿਵੇਂ ਤੁਹਾਨੂੰ ਪਸੰਦ ਉਵੇਂ ਕਰਵਾ ਸਕਦੇ ਹੋ। ਕਾਫੀ ਸੋਹਣਾ ਖੂਬਸੂਰਤ ਸਿੰਪਲ ਜਿਹਾ ਡਿਜ਼ਾਈਨ ਤਿਆਰ ਹੋਇਆ। ਇਸ ਤੋਂ ਵੀ ਤੁਸੀਂ ਹੈਵੀ ਡਿਜ਼ਾਈਨ ਪਵਾਉਣੇ ਤਾਂ ਪਵਾ ਸਕਦੇ ਹੋਗੇ, ਬਟ ਇਹ ਕਸਟਮਰ ਨੇ ਆਪਾਂ ਨੂੰ ਕਿਹਾ ਸੀ ਵੀ ਆਪਾਂ ਸਿੰਪਲ ਸੋਬਰ ਹੀ ਰੱਖਣੇ ਨੇਗੇ ਡਿਜ਼ਾਈਨ, ਘੇਰੇ ਵਾਲੇ ਡਿਜ਼ਾਈਨ ਪਾਉਣੇ ਨੇ, ਤਾਂ ਆਪਾਂ ਉਦਾਂ ਦੇ ਸੂਟ ਤਿਆਰ ਕਰਵਾਏ ਨੇਗੇ। ਤੁਸੀਂ ਕਿਸੇ ਵੀ ਫੈਬਰਿਕ ਦੇ ਵਿੱਚ ਕਿਸੇ ਵੀ ਪ੍ਰਿੰਟ ਦੇ ਨਾਲ ਜਾ ਕੇ ਆਪਣਾ ਹਨਾ ਇਹ ਜਿਹੜਾ ਸੂਟ ਤਿਆਰ ਕਰਵਾ ਸਕਦੇ ਹੋਗੇ। ਹਾਂਜੀ, ਜਿਹੜਾ ਨੈਕਸਟ ਸੂਟ ਹੈਗਾ ਆਪਣਾ, ਇਹ ਵਾਲਾ ਆਪਣਾ ਜਾਰਜੱਟ ਫੈਬਰਿਕ 'ਚ ਤਿਆਰ ਹੈਗਾ। ਇਹ ਵਾਲਾ ਆਪਣਾ ਜਾਰਜੱਟ ਦੀ ਫੈਬਰਿਕ ਹੈਗੀ ਤੇ ਇਹ ਵੀ ਆਪਣਾ ਆਲ ਓਵਰ ਸੂਟ ਹੈ। ਇਦਾਂ ਜਾਰਜੱਟ ਦਾ ਆਲ ਓਵਰ ਸੂਟ ਹੈਗਾ ਤੇ ਇਹਦੇ ਵੀ ਦੇਖੋ ਆਪਾਂ ਨੇ ਔਰਗੈਂਜ਼ਾ ਦਾ ਪੈਚ ਲਗਾ ਕੇ ਘੇਰੇ ਤੇ ਵਰਕ ਕੀਤਾ। ਇਹਦੇ ਆਪਣੇ ਔਰਗੈਂਜ਼ਾ ਦਾ ਪੈਚ ਲਗਾਇਆ ਹੈਗਾ। ਜਾਰਜੱਟ ਪ੍ਰਿੰਟ ਦੇ ਵਿੱਚ ਵੀ ਤੁਹਾਨੂੰ ਕਾਫੀ ਮਿਲ ਜਾਣਗੇ ਸੂਟ। ਦੇਖੋ, ਐਦਾਂ ਔਰਗੈਂਜ਼ਾ ਦਾ ਪੈਚ ਲਗਾਇਆ ਹੈਗਾ, ਕਾਫੀ ਸੋਹਣਾ ਦੇਖੋ ਆਪਣਾ ਵਰਕ ਹੋਇਆ ਹੈਗਾ ਤੇ ਇਹਦੇ ਬਾਹਾਂ ਦੇ ਉੱਪਰ ਵਰਕ ਮਿਲੂ ਆਪਾਂ ਨੂੰ ਇਦਾਂ। ਕਿੰਨਾ ਸੋਹਣਾ ਵਰਕ ਆ। ਨਾਲ ਬਾਟਮ ਦਾ ਵੀ ਐਡ ਕਰਵਾ ਸਕਦੇ ਹੋਗੇ। ਨਾਲ ਪਿਓਰ ਚਨੂਨ ਦਾ ਦੁਪੱਟਾ ਹੈਗਾ, ਇਹਦਾ ਪੀਚ ਲੇਸ ਦੇ ਨਾਲ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਜਾਰਜੱਟ ਦਾ ਸੂਟ ਤਿਆਰ ਹੋਇਆ ਹੈਗਾ। ਤੁਸੀਂ ਸਟਿਚਿੰਗ ਸਟਾਈਲ ਦੇ ਨਾਲ ਵੀ ਰੈਡੀ ਕਰਵਾ ਸਕਦੇ ਹੋ, ਇਹਦਾ ਵਰਕ ਦੇ ਨਾਲ ਵੀ ਰੈਡੀ ਕਰਵਾ ਸਕਦੇ ਹੋ। ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਸਾਰੀ ਡਿਟੇਲ ਆਪਣੀ ਭੇਜ ਕੇ ਆਪਣਾ ਕਿਸੇ ਵੀ ਜਿਹੜਾ ਫੈਬਰਿਕ ਤੁਹਾਨੂੰ ਪਸੰਦ ਆ ਉਹੀ ਪ੍ਰਿੰਟ ਸੈਂਡ ਕਰਵਾ ਕੇ ਪ੍ਰਿੰਟ ਦੇ ਉੱਪਰ ਇਹਦਾ ਡਿਜ਼ਾਈਨਿੰਗ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਵਾਲਾ ਆਪਣਾ ਬਰਬਰੀ ਦਾ ਸੂਟ ਹੈਗਾ। ਸਾਰਾ ਆਪਾਂ ਆਲ ਓਵਰ ਸੂਟ ਲਿਆ ਹੈਗਾ, ਇਹ ਬਰਬਰੀ ਦਾ ਸੂਟ ਹੈਗਾ ਤੇ ਐਦਾਂ ਦੇਖੋ ਇਹਦੇ ਜਿਹੜਾ ਆਪਾਂ ਨੇ ਵਰਕ ਕਰਵਾਇਆ ਹੈਗਾ। ਆਲ ਓਵਰ ਸੂਟ ਹੈ ਬਲੈਕ ਕਲਰ ਦਾ, ਬਰਬਰੀ ਦੀ ਇਹਦੀ ਫੈਬਰਿਕ ਹੈਗੀ। ਬਰਬਰੀ ਦੇ ਵਿੱਚ ਤੁਹਾਨੂੰ ਕਾਫੀ ਸਾਰੇ ਪ੍ਰਿੰਟ ਮਿਲ ਜਾਣਗੇ, ਜੋ ਤੁਸੀਂ ਚਾਹੋ ਉਹ ਲੈ ਸਕਦੇ ਹੋ। ਦੇਖੋ ਨੀਚੇ ਆਪਾਂ ਨੇ ਬਲੈਕ ਕਲਰ ਦਾ ਪੈਚ ਲਗਾ ਕੇ ਉਹਦੇ ਉੱਪਰ ਆਪਾਂ ਨੇ ਵਰਕ ਕੀਤਾ ਇਦਾਂ। ਪਹਿਲਾਂ ਕੱਟ ਵਰਕ ਜਿਹਾ ਆ ਜਾਊਗਾ ਐਵੇਂ, ਤੇ ਫਿਰ ਜਿਹੜੇ ਸਾਰੇ ਆਪਣੇ ਕਲਰ ਨੇ ਇਹਦੇ ਵਿੱਚ ਉਹਨਾਂ ਨਾਲ ਆਪਾਂ ਫਲਾਵਰ ਬਣਾਏ ਹੋਏ ਨੇ। ਐਦਾਂ ਮੂਰੀਆਂ ਦੇ ਉੱਪਰ ਵਰਕ ਹੋਇਆ ਹੈਗਾ ਕੱਟ ਵਰਕ ਜਿਹਾ ਕਰਕੇ, ਜਿਵੇਂ ਕਸਟਮਰ ਨੇ ਆਪਾਂ ਨੂੰ ਕਿਹਾ ਸੀ ਆਪਾਂ ਉਵੇਂ ਤਿਆਰ ਕਰਵਾ ਕੇ ਦਿੱਤੇ ਨੇ। ਨੈਕ ਵਗੈਰਾ ਤੇ ਕੋਈ ਡਿਜ਼ਾਈਨ ਨਹੀਂ ਹੈਗਾ ਇਹਦੇ, ਤੇ ਐਦਾਂ ਹੀ ਦੇਖੋ ਪੈਚ ਨਾਲ ਵਰਕ ਆ ਜਿਹੜਾ ਆਪਾਂ ਇਹਦੀਆਂ ਬਾਹਾਂ ਦੇ ਉੱਪਰ ਹੈਗਾ। ਬਹੁਤ ਜ਼ਿਆਦਾ ਸੋਹਣਾ ਦੇਖੋ ਆਪਣਾ ਸੂਟ ਤਿਆਰ ਹੋਇਆ ਹੈਗਾ। ਨਾਲ ਕਮਲ ਚਨੂਨ ਦਾ ਦੁਪੱਟਾ ਆਪਣਾ ਤਿਆਰ ਹੈਗਾ। ਦੁਪੱਟੇ ਦੀ ਸਿਲੈਕਸ਼ਨ ਤੁਹਾਡੀ ਆਪਣੀ ਖੁਦ ਦੀ ਹੋਊਗੀ, ਤੁਸੀਂ ਦੁਪੱਟਾ ਜਿਵੇਂ ਚਾਹੋਗੇ ਤੁਸੀਂ ਉਸੇ ਅਕੋਰਡਿੰਗ ਹੀ ਆਪਣਾ ਹਨਾ ਲੈ ਸਕਦੇ ਹੋ। ਦੇਖੋ ਐਦਾਂ ਆਪਾਂ ਨੇ ਸਾਰਾ ਟਾਈ ਡਾਈ ਕਰਵਾਇਆ ਹੋਇਆ ਦੁਪੱਟਾ, ਨੈਟ ਦੀ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਕਾਫੀ ਸੋਹਣੀ ਡਿਜ਼ਾਈਨਿੰਗ ਹੈ ਆਪਣੀ। ਤੁਸੀਂ ਬਰਬਰੀ ਦੇ ਵਿੱਚ ਤਿਆਰ ਕਰਵਾ ਸਕਦੇ ਹੋ, ਜਿਹੜੀ ਫੈਬਰਿਕ ਤੁਹਾਨੂੰ ਕੋਈ ਹੋਰ ਪਸੰਦ ਆ ਉਹਦੇ ਵਿੱਚ ਤਿਆਰ ਕਰਵਾ ਕੇ ਲੈ ਸਕਦੇ ਹੋ। ਜਾਰਜੱਟ ਫੈਬਰਿਕ ਤੇ ਹੀ ਤਿਆਰ ਹੈਗਾ। ਦੇਖੋ ਇਹ ਵਾਲਾ ਵੀ ਆਪਣਾ ਜਾਰਜੱਟ ਫੈਬਰਿਕ ਤੇ ਤਿਆਰ ਹੈਗਾ, ਉਹੀ ਆਪਣੀ ਚੈੱਕ ਵਾਲੀ ਜਾਰਜੱਟ ਹੀ ਹੈਗੀ। ਇਹ ਵੀ ਆਪਣਾ ਆਲ ਓਵਰ ਸੂਟ ਆ। ਦੇਖੋ ਮੂਰੀਆਂ ਦੇ ਉੱਪਰ ਤਾਂ ਆਪਾਂ ਇਹਦਾ ਕੱਟ ਵਰਕ ਜਿਹਾ ਕੀਤਾ ਇਹਦੇ ਐਦਾਂ, ਤੇ ਘੇਰੇ ਤੇ ਦੇਖੋ ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੈ, ਕਾਫੀ ਸੋਹਣਾ ਦੇਖੋ ਵਰਕ ਹੈ, ਕਿੰਨੇ ਸੋਹਣੇ ਵਰਕ ਦੀ ਦੇਖੋ ਗਰੇਸ ਆ ਰਹੀ ਹੈਗੀ। ਔਰਗੈਂਜ਼ਾ ਦਾ ਪੈਚ ਲਗਾਇਆ ਆਪਾਂ ਨੇ ਨੀਚੇ, ਔਰਗੈਂਜ਼ਾ ਦਾ ਪੈਚ ਲਗਾ ਕੇ ਐਦਾਂ ਦੇਖੋ ਮਜ਼ੈਂਟਾ ਸ਼ੇਡ ਦੇ ਵਿੱਚ ਜ਼ਿਆਦਾ ਸੀਗਾ ਤਾਂ ਉਹੀ ਆਪਾਂ ਮਜ਼ੈਂਟਾ ਸ਼ੇਡ ਦੇਖੋ ਚੱਕ ਕੇ ਉਹੀ ਆਪਾਂ ਸਾਰਾ ਵਰਕ ਕੀਤਾ ਹੋਇਆ ਹੈ। ਇਹਦੇ ਗਲੇ ਵਗੈਰਾ ਤੇ ਕੋਈ ਵਰਕ ਨਹੀਂ ਹੈਗਾ।
ਇਹਦੇ ਬਾਹਾਂ ਦੇ ਉੱਪਰ ਵੀ ਆਪਾਂ ਨੂੰ ਸੇਮ ਉਦਾਂ ਹੀ ਵਰਕ ਮਿਲੂਗਾ। ਕਿੰਨਾ ਜ਼ਿਆਦਾ ਸੋਹਣਾ ਦੇਖੋ ਆਪਣਾ ਖੂਬਸੂਰਤ ਸੂਟ ਤਿਆਰ ਹੋਇਆ ਹੈਗਾ। ਪੈਚ ਲਗਾ ਕੇ ਮੂਹਰੀਆਂ ਦੇ ਉੱਪਰ ਇਦਾਂ ਕੱਟ ਵਰਕ ਹੈਗਾ ਤੇ ਨਾਲ ਦੇਖੋ ਇਹਦੇ ਕਮਲ ਚਨੂਨ ਦਾ ਦੁਪੱਟਾ ਇਦਾਂ ਸਾਈਡਾਂ ਤੋਂ ਡਾਈ ਹੋਇਆ ਹੈਗਾ, ਪਲੇਨ ਰੱਖਿਆ ਹੈਗਾ ਆਪਾਂ ਨੇ ਸੈਂਟਰ ਦੇ ਵਿੱਚ। ਕਾਫੀ ਜ਼ਿਆਦਾ ਸੋਹਣਾ ਖੂਬਸੂਰਤ ਦੇਖੋ ਆਪਣਾ ਸੂਟ ਹੈ ਜਿਹੜਾ ਇਹ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਆਪਣਾ ਸੇਮ ਫੈਬਰਿਕ ਦੇ ਵਿੱਚ ਇਹਦਾ ਸੇਮ ਵਰਕ ਦੇ ਨਾਲ ਜਾਂ ਕੋਈ ਫੈਬਰਿਕ ਆਪਣੀ ਕੋਈ ਬਰਬਰੀ ਵਗੈਰਾ, ਟੈਬੀ ਲਾਈਨਿੰਗ ਹਨਾ, ਕਰੇਪ, ਤੇ ਜਿਹੜੀ ਵੀ ਤੁਹਾਨੂੰ ਪਸੰਦ ਹੋਈ ਉਹੀ ਤੁਸੀਂ ਆਪਣੀ ਸਿਲੈਕਟ ਕਰਕੇ ਸੇਮ ਵਰਕ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੈਗਾ, ਬਿਲਕੁਲ ਡਿਫਰੈਂਟ ਵਰਕ ਲੈ ਕੇ ਆਏ ਆਪਾਂ ਇਸ ਵਾਰ ਇਹ ਵੀਡੀਓ ਵਿੱਚ। ਸਾਰੇ ਆਪਣੇ ਅਲੱਗ-ਅਲੱਗ ਵਰਕ ਹੋਏ ਹੋਏ ਨੇਗੇ, ਅਲੱਗ ਡਿਜ਼ਾਈਨਿੰਗ, ਨਵੀਆਂ ਨਵੀਆਂ ਡਿਜ਼ਾਈਨਿੰਗ ਤਿਆਰ ਹੋਈਆਂ ਹੋਈਆਂ ਨੇਗੀਆਂ। ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਦਾ ਦੇਖ ਕੇ ਹਨਾ ਕਿਸੇ ਵੀ ਫੈਬਰਿਕ ਦੇ ਵਿੱਚ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਆਪਣੀ ਵੈਲਵਟ ਦਾ ਪ੍ਰਿੰਟ ਹੁੰਦਾ ਇਹਦੇ ਉੱਪਰ, ਇਹਨੂੰ ਸਾਟਨ ਵੈਲਵਟ ਵੀ ਬੋਲਿਆ ਜਾਂਦਾ ਹੈਗਾ। ਦੇਖੋ ਐਦਾਂ ਦੀ ਪ੍ਰਿੰਟਿੰਗ ਹੁੰਦੀ ਹੈ ਇਹਦੀ, ਇਹ ਵਾਲੀ ਐਵੇਂ ਪ੍ਰਿੰਟ ਹੁੰਦਾ ਹੈਗਾ, ਤੁਹਾਨੂੰ ਦਿਖਾ ਦਿੰਦੇ ਆ। ਸਾਟਨ ਵੈਲਵਟ ਵੀ ਇਹਨੂੰ ਬੋਲਦੇ ਹੁੰਦੇ ਆਪਾਂ, ਸਿਲਕ ਵੈਲਵਟ ਵੀ ਬੋਲਦੇ ਹੁੰਦੇ ਆ। ਵੈਲਵਟ ਦਾ ਪ੍ਰਿੰਟ ਹੁੰਦਾ ਇਹਦੇ ਉੱਪਰ ਐਦਾਂ। ਦੇਖੋ ਇਹ ਆਪਣੀ ਸ਼ਰਟ ਹੈਗੀ ਤੇ ਇਹਦੀ ਬਾਟਮ ਹੈਗੀ ਆਹ ਵਾਲੀ। ਇਹਦੀ ਬਾਟਮ ਦੇ ਸ਼ਰਟ ਤੇ ਕੋਈ ਵਰਕ ਨਹੀਂ ਕਰਵਾਇਆ ਆਪਾਂ ਨੇ, ਤੇ ਬਾਟਮ ਤੇ ਨਾ ਇਹੀ ਆਪਾਂ ਸ਼ਰਟ ਨਾਲ ਦੇਖੋ ਪੈਚ ਲਗਵਾ ਕੇ ਇਦਾਂ ਵਰਕ ਕਰਵਾਇਆ। ਇਦਾਂ ਇਹਦੇ ਪੈਚ ਲੱਗਿਆ ਹੋਇਆ ਮੂਹਰੀਆਂ ਦੇ ਉੱਪਰ ਤੇ ਦੋਵਾਂ ਮੂਹਰੀਆਂ ਦੇ ਉੱਪਰ ਆਪਾਂ ਇਦਾਂ ਪੈਚ ਲਾ ਕੇ ਵਰਕ ਕਰਾਇਆ। ਐਦਾਂ ਹੀ ਪ੍ਰਿੰਟ ਵੀਅਰ ਕਰਨ ਦੇ ਨਾਲੋਂ ਆਪਾਂ ਥੋੜੀ ਡਿਜ਼ਾਈਨਰ ਲੁੱਕ ਦੇ ਦਈਏ ਤਾਂ ਸੂਟ ਨੂੰ ਵਧੀਆ ਬਣ ਜਾਂਦਾ ਹੈਗਾ। ਤੇ ਸ਼ਰਟ ਤੇ ਆਪਾਂ ਇਹਦੇ ਕੋਈ ਵਰਕ ਵਗੈਰਾ ਨਹੀਂ ਕਰਾਇਆ, ਆਪਾਂ ਫਿਨਿਸ਼ਿੰਗਾਂ ਨਾਲ ਹੀ ਆਪਾਂ ਜਿਹੜੀ ਸ਼ਰਟ ਹੈਗੀ ਰੈਡੀ ਕੀਤੀ ਹੈਗੀ ਇਦਾਂ। ਤੇ ਨਾਲ ਇਹਦੇ ਪਿਓਰ ਕਮਲ ਚਨੂਨ ਦਾ ਦੁਪੱਟਾ ਜਿਹੜਾ ਆਪਾਂ ਨੇ ਰੈਡੀ ਕਰਵਾਇਆ ਮੈਰੂਨ ਕਲਰ ਦੇ ਵਿੱਚ ਬਾਟਮ ਨਾਲ ਦਾ, ਤੇ ਇਦਾਂ ਆਪਾਂ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਇਹ ਆਪਣਾ ਪਹਿਲਾ ਸੂਟ ਸੀਗਾ ਦੇਖੋ ਅੱਜ ਦਾ, ਬਹੁਤ ਜ਼ਿਆਦਾ ਸੋਹਣਾ ਆਪਾਂ ਜਿਹੜਾ ਹੁਣ ਚੱਲ ਰਿਹਾ ਹੈਗਾ ਹਨਾ, ਜੋ ਵੀ ਵੈਦਰ ਚੱਲ ਰਿਹਾ ਉਹਦੇ ਅਕੋਰਡਿੰਗ ਆਪਾਂ ਨੇ ਰੈਡੀ ਕਰਵਾਇਆ। ਦੇਖੋ ਜਿਹੜਾ ਨੈਕਸਟ ਹੈਗਾ ਇਹ ਆਪਣਾ ਸ਼ਿਫੂਨ ਦਾ ਸੂਟ ਹੈਗਾ। ਇਹ ਸ਼ਿਫੂਨ ਦੀ ਫੈਬਰਿਕ ਆਪਣੀ, ਸ਼ਿਫੂਨ ਦੀ ਫੈਬਰਿਕ ਹੈ ਇਹਦੀ। ਸ਼ਿਫੂਨ ਦੇ ਵਿੱਚ ਵੀ ਆਪਾਂ ਨੂੰ ਕਾਫੀ ਸਾਰੇ ਪ੍ਰਿੰਟ ਮਿਲ ਜਾਂਦੇ ਨੇਗੇ। ਪਿਓਰ ਸ਼ਿਫੂਨ ਹੈਗਾ ਇਹ, ਕੋਈ ਐਦਾਂ ਨਹੀਂ ਹੈਗਾ ਵੀ ਜਿਹੜਾ ਇਹ ਧੋਤੇ ਤੋਂ ਸ਼ਰਿੰਕ ਹੋ ਜੂ ਜਾਂ ਨਹੀਂ ਉਹ ਹੋ ਜੂਗਾ ਹਨਾ, ਕੁਝ ਨਹੀਂ ਹੁੰਦਾ ਹੈਗਾ ਇਹਨੂੰ, ਕਿਉਂਕਿ ਆਪਾਂ ਜੋ ਵੀ ਫੈਬਰਿਕ ਯੂਜ਼ ਕਰਦੇ ਹਾਂ ਸਾਰਾ ਆਪਣਾ ਕੁਆਲਿਟੀ ਵਾਲਾ ਫੈਬਰਿਕ ਹੁੰਦਾ ਹੈਗਾ। ਦੇਖੋ ਇਹਦੇ ਵਿੱਚ ਆਪਾਂ ਨੂੰ ਨਾ ਐਵੇਂ ਬੂਟੀ, ਆਹ ਜਿਹੜੇ ਆਪਾਂ ਥ੍ਰੈਡ ਦੇ ਨਾਲ ਦੇਖੋ ਐਵੇਂ ਬੂਟੀਆਂ ਪਾਈਆਂ ਹੋਈਆਂ ਨੇਗੀਆਂ, ਮਜੈਂਟਾ ਥ੍ਰੈਡ ਤੇ ਨਾਲ ਜਿਹੜਾ ਆਫ ਵਾਈਟ ਜਿਹਾ ਉਹ, ਐਦਾਂ ਸਾਰੇ ਦੇ ਵਿੱਚ ਬੂਟੀਆਂ ਨੇ। ਦੇਖੋ ਐਦਾਂ ਪੱਤੇ ਜਿਹੇ ਬਣਾਏ ਹੋਏ ਨੇ। ਤੇ ਇਹ ਦੇਖੋ ਇਹਦੇ ਨੈਕ ਦਾ ਵਰਕ ਆ ਗਿਆ। ਇਹ ਦੇਖੋ ਬਾਟਮ ਨਾਲ ਦਾ ਪੈਚ ਲਾ ਕੇ ਆਪਾਂ ਨੇ ਵਰਕ ਕਰਵਾਇਆ ਨੈਕ ਦੇ ਉੱਪਰ। ਤੇ ਜਿੱਦਾਂ ਦੇਖੋ ਆਹ ਬਾਟਮ ਤੇ ਬੂਟੀਆਂ ਨੇ, ਇਦਾਂ ਪੱਤੇ ਬਣੇ ਹੋਏ ਨੇਗੇ ਆਹ ਸਾਰੇ, ਉਵੇਂ ਦੇਖੋ ਇਹਦੇ ਸ਼ਰਟ ਤੇ ਬਣਾਏ ਨੇ ਆਪਾਂ ਸਾਰੇ ਤੇ। ਤੇ ਫਿਰ ਆਹ ਨੈਕ ਦਾ ਵਰਕ ਹੈ ਜਿਹੜਾ ਪੈਚ ਲਗਾ ਕੇ ਹੋਇਆ ਹੋਇਆ ਹੈਗਾ। ਤੇ ਐਵੇਂ ਦੇਖੋ ਇਹਦੇ ਬਾਹਾਂ ਆ ਗਈਆਂ, ਇਹ ਵਾਲਾ ਬਾਹਾਂ ਦਾ ਆ ਗਿਆ ਵਰਕ, ਐਵੇਂ ਬਾਹਾਂ ਦਾ। ਬਹੁਤ ਹੀ ਜ਼ਿਆਦਾ ਸੋਹਣੀਆਂ ਨਵੀਆਂ ਨਵੀਆਂ ਡਿਜ਼ਾਈਨ ਤਿਆਰ ਕਰਵਾਈਆਂ ਨੇਗੀਆਂ ਆਪਾਂ ਨੇ। ਤੁਸੀਂ ਇਹਨਾਂ ਨੂੰ ਦੇਖ ਕੇ ਆਪਣੀ ਫੈਬਰਿਕ ਦੀ ਸਿਲੈਕਟ ਕਰਕੇ ਹਨਾ, ਸਿਲੈਕਟ ਕਰਕੇ ਆਪਣਾ ਕੋਈ ਵੀ ਫੈਬਰਿਕ ਤੁਸੀਂ ਉਹ ਤੇ ਜਿਹੜਾ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਨਾਲ ਦੇਖੋ ਕਮਲ ਚਨੂਨ ਦਾ ਦੁਪੱਟਾ ਇਹਦੇ, ਐਦਾਂ ਇੱਕ ਕਲਰ ਦਾ ਡਾਈ ਕਰਵਾ ਕੇ ਆਪਾਂ ਨੇ ਲੇਸ ਨਾਲ ਇਦਾਂ ਜੋ ਵਿੱਚ ਲੇਸ ਆਪਾਂ ਨੇ ਯੂਜ਼ ਕੀਤੀ ਹੈਗੀ ਉਹੀ ਆਪਾਂ ਦੁਪੱਟੇ ਤੇ ਲਗਾਈ ਹੈ।
ਬੱਤੇ ਜਿਹੜਾ ਵਰਕ ਹੈ ਜਿਹੜਾ ਬਾਟਮ ਤੇ ਆ, ਸਾਰੀ ਸ਼ਰਟ ਤੇ ਆ ਤੇ ਇਹਦਾ ਨੈਕ ਤੇ ਆ, ਬਾਹਾਂ ਤੇ ਆ। ਬਹੁਤ ਜ਼ਿਆਦਾ ਸੋਹਣਾ ਆਪਣਾ ਵਰਕ ਹੋਇਆ ਹੈਗਾ। ਤੁਸੀਂ ਆਪਣੀ ਪਸੰਦ ਦੇ ਅਨੁਸਾਰ ਹਨਾ, ਜਿਹੜੇ ਫੈਬਰਿਕ ਤੁਹਾਨੂੰ ਪਸੰਦ ਆ, ਉਸੇ ਤੇ ਕਰਵਾ ਕੇ ਇਹਦਾ ਸੇਮ ਵਰਕ ਨਾਲ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਸਾਰੇ ਆਪਾਂ ਪ੍ਰਿੰਟ ਦੇ ਉੱਪਰ ਵਰਕ ਦੇ ਨਾਲ ਸੂਟ ਤੁਹਾਨੂੰ ਦਿਖਾ ਚੁੱਕੇ ਆਂਗੇ। ਕਿਸੇ ਵੀ ਇਹਨਾਂ ਫੈਬਰਿਕ ਦੇ ਨਾਲ, ਕਿਸੇ ਵੀ ਵਰਕ ਦੇ ਨਾਲ ਤੁਸੀਂ ਆਪਣਾ ਜਿਹੜਾ ਸੂਟ ਹੈਗਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜਿਹੜਾ ਪ੍ਰਿੰਟ ਦੇ ਉੱਪਰ ਵਰਕ ਵਗੈਰਾ ਹੈਗਾ ਹਨਾ, ਤੇ ਉਹ ਤੁਸੀਂ ਕਿਵੇਂ ਜਿਹੜਾ ਤੁਹਾਨੂੰ ਪਸੰਦ ਹੋਇਆ, ਤੁਸੀਂ ਆਪਣਾ ਹੈਵੀ ਵਰਕ ਕਰਵਾਉਣਾਗਾ, ਔਰਗੈਂਜ਼ਾ ਦੇ ਪੈਚ ਨਾਲ ਕਰਵਾਉਣਾਗਾ ਜਾਂ ਆਪਣਾ ਕੱਪੜੇ ਵਾਲੇ ਪੈਚ ਦੇ ਨਾਲ ਕਰਵਾਉਣਾਗਾ ਹਨਾ, ਜਾਂ ਉੱਪਰ ਹੀ ਹਨਾ ਤੁਸੀਂ ਸਿੰਪਲ ਵਰਕ ਦੇ ਨਾਲ ਕਰਵਾਉਣਾ, ਪਸ਼ਮੀਨਾ ਤੇ ਕਰਵਾਉਣਾ, ਕੋਟਰੇਸ ਤੇ ਕਰਵਾਉਣਾ, ਉਹ ਤੇ ਕਰੇਪ ਵਗੈਰਾ ਤੇ ਹਨਾ, ਕਾਫੀ ਪ੍ਰਿੰਟ ਵਾਲੇ ਸੂਟ ਆਪਾਂ ਨੂੰ ਮਿਲਦੇ ਨੇਗੇ, ਬਾਂਧਨੀ ਵਾਲੇ ਮਿਲਦੇ ਨੇਗੇ। ਕਿਸੇ ਤੇ ਵੀ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਸਟਿਚਿੰਗ ਸਟਾਈਲ ਦੇ ਨਾਲ ਆਪਣਾ ਰੈਡੀ ਕਰਵਾਉਣਾ, ਉਦਾਂ ਰੈਡੀ ਕਰਵਾ ਕੇ ਲੈ ਸਕਦੇ ਹੋ। ਜਿਵੇਂ ਤੁਹਾਨੂੰ ਪਸੰਦ ਆ, ਸਾਰੀ ਡਿਟੇਲ ਆਪਣੇ WhatsApp ਤੇ ਭੇਜ ਕੇ ਤਿਆਰ ਕਰਵਾ ਕੇ ਲੈ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।